ਸ੍ਰੀ ਅਕਾਲ ਸਾਰੇ ਵੀਰਾਂ ਦਾ। ਅੱਜ ਆਪਾਂ ਪਹੁੰਚੇ ਹਾਂ ਕਾਲੇਕੇ ਮੇਲੇ ਤੇ, ਤੇ ਪਾਰਟ ਟੂ ਬਣਾ ਰਹੇ ਹਾਂ ਆਪਾਂ ਇਸ ਮੰਡੀ ਦਾ। ਤੇ ਇਹ 'ਚ ਆਪਾਂ ਸਪੈਸ਼ਲ ਰਣੀਕੇ ਵਾਲੇ ਸਰਦਾਰਾਂ ਦੀਆਂ ਬੱਕਰੀਆਂ ਦਿਖਾਵਾਂਗੇ। ਤੇ ਸਨੀ ਸਟੱਡ ਫਾਰਮ ਹੈ ਬਾਈਆਂ ਦਾ, ਸਨੀ ਸਟੱਡ ਫਾਰਮ ਰਣੀਕੇ, ਰਣੀਕਾ ਪਿੰਡ ਹੈ ਬਾਈਆਂ ਦਾ। ਬਹੁਤ ਹੀ ਤਕੜੀਆਂ, ਅਸਲ ਬਹੁਤ ਹੀ ਤਕੜੀ ਤੋਂ ਤਕੜੀਆਂ ਬੱਕਰੀਆਂ ਦਿਖਾਵਾਂਗੇ ਅੱਜ। ਇਹ ਟੈਂਟ ਲਾਇਆ ਹੋਇਆ ਸਪੈਸ਼ਲ ਵੀਰਾਂ ਦਾ, ਦੇਖ ਸਕਦੇ ਹੋ।
ਉਹ ਦੇ ਉਹ ਦੇ ਉਹਦੇ ਨਿਕਲ ਗਈ ਆ ਉਹ, ਉਹਦੇ ਛੇਟੀ ਹਿੱਟ ਉਹਦੇ।
ਸਾਰੀ ਮੰਡੀ ਚੋਂ ਲੱਗੇ ਨੇ ਜੀ ਬੱਕਰੀਆਂ।
ਹੂੰ
ਦੇਖ ਸਕਦੇ ਹੋ ਜੀ ਬੱਕਰੀਆਂ ਚਾਲੀ ਚਾਲੀ ਬਿਆਲੀ ਬਿਆਲੀ ਇੰਚ ਦੀਆਂ ਬੱਕਰੀਆਂ ਨੇ ਇਹ। ਮੀਏ ਪਹੁੰਚ ਗਏ ਆਪਣੇ। ਦੇਖ ਸਕਦੇ ਹੋ ਪੂਰੀਆਂ ਡਬਲ ਹੱਡੀ ਦੀਆਂ ਬੱਕਰੀਆਂ ਨੇ। ਇਹ ਵੀ ਪਾਰਟ ਟੂ ਚ ਆਪਾਂ ਸਾਰੀਆਂ ਬੱਕਰੀਆਂ ਰਣੀਕੇ ਵਾਲੇ ਸਰਦਾਰਾਂ ਦੀਆਂ ਹੀ ਦਿਖਾਣੀਆਂ ਨੇ ਜੀ। ਇਹ ਬੱਕਰੀ ਦੇਖ ਲਓ, ਬੱਕਰੇ ਜਿੱਡਾ ਕੱਦ ਆ ਬੱਕਰੀ ਦਾ, ਬੱਕਰੇ ਤੋਂ ਵੀ ਡਬਲ ਹੈ।
ਉਹੀ ਆ, ਉਹੀ ਲਿਆ ਇਹਨੂੰ, ਲਿਆ ਲਿਆ।
ਮੇਰੇ ਨਾਲ ਉਹ ਭੇਜ ਦੇ, ਛੋਟੂ ਨੂੰ ਭੇਜ ਦੇ।
ਆ ਗਈ ਹੈ। ਹਾਂ ਹਾਂ ਹਾਂ, ਭੇਜ ਦੇਣਾ, ਭੇਜ ਦੇਣਾ। ਉਰੇ ਲਿਆ ਪੁੱਤ, ਆਏ ਕਰ ਇਹਨਾਂ ਨੂੰ ਸਾਈਡ ਤੇ ਲਾ।
ਸਾਰੀਆਂ ਬੱਕਰੀਆਂ ਚਾਲੀ ਪਲੱਸ ਨੇ ਜੀ ਹਾਈਟ 'ਚ। ਬਾਈਆਂ ਨੇ ਘੋੜੀਆਂ ਦਾ ਕੰਮ ਕਰਦੇ ਕਰਦੇ ਬੱਕਰੀਆਂ ਦੇ ਕੰਮ 'ਚ ਵੀ ਪੂਰੇ ਪੰਜਾਬ ਦੇ ਪਾਲੀ ਫੇਲ ਕਰਤੇ। ਇਹ ਇਸ ਗੋਟ ਫਾਰਮ ਵਾਲੇ ਬਾਈ ਨੇ, ਸਨੀ ਬਾਈ ਹੈ, ਸਟੱਡ ਫਾਰਮ ਹੈ ਜਿਨ੍ਹਾਂ ਦਾ ਇਹ। ਬਾਈ ਨੇ ਵੱਡੇ ਵੱਡੇ ਪਾਲੀਆਂ ਦੀ ਮਾਤ ਪਾਤੀ, ਜਿਹੜਿਆਂ ਨੂੰ ਚਾਲੀ ਚਾਲੀ ਸਾਲ ਹੋ ਗਏ ਬੱਕਰੀਆਂ ਚਾਰਦੇ ਨੂੰ, ਉਹਨਾਂ ਨੂੰ ਮਾਤ ਪਾਤੀ ਬਾਈ ਨੇ। ਬੱਕਰੀਆਂ ਦੇਖ ਸਕਦੇ ਹੋ ਤੁਸੀਂ ਬਾਈਆਂ ਦੀਆਂ, ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਆਈ ਹੋਈ ਹੈ।
ਮਿਹਨਤ ਬੋਲਦੀ ਹੈ ਬਾਈਆਂ ਦੀ ਜੀ, ਬਾਕੀ ਖੁਰਾਕ ਪੈਂਦੀ ਆ ਬੱਕਰੀਆਂ ਨੂੰ। ਇਹ ਨੇ ਚਾਲੀ ਚਾਲੀ, ਇਕਤਾਲੀ, ਬਿਆਲੀ ਬਿਆਲੀ ਇੰਚ ਦੀਆਂ ਬੱਕਰੀਆਂ ਆਈਆਂ ਹੋਈਆਂ ਨੇ ਅੱਜ ਇਹ।
ਮੱਲੀ, ਬੱਗੀ, ਪੂਜਾ, ਲੋਹੀ, ਤੈਨੂੰ ਹੁਣ ਕੀ ਦੱਸਾਂ ਯਾਰ। ਉਹ ਚੰਗੀਆਂ ਉਹਨਾਂ ਦਾ ਸ਼ੇਰੀਆਂ ਦੋ ਤਿੰਨ ਬੱਕਰੀਆਂ ਘਰੇ ਖੜੀਆਂ ਨੇ, ਜਿਹੜੀਆਂ ਤੂੰ ਗੱਲ ਕਰਦਾ ਵਿੱਚ ਬੱਕਰੀਆਂ ਭਾਰੀ, ਉਹ ਸੂਈਆਂ ਹੋਈਆਂ ਬੱਕਰੀਆਂ ਉਹ ਘਰੇ ਖੜੀਆਂ ਨੇ।
ਤਕੜੀਆਂ।
ਸ਼ੇਰੀ ਬੱਕਰੀ ਉਹ ਘਰੇ ਖੜੀ ਹੈ।
ਹਾਂ, ਪਰ ਵਾਲਾ ਮਾਲ ਪਰ ਕਰਕੇ।
ਹੁਣ ਇੱਕ ਬੱਕਰੀਆਂ ਮੈਂ ਵਿੱਚ ਦੀ ਕੁੜੀ ਦਾ ਵਿਆਹ ਨੂੰ ਮਹੀਨਾ ਉੱਧਰ ਰਿਹਾ, ਆਹੋ ਦਾ ਮਹੀਨਾ ਹੀ ਹੋਇਆ ਕੁੜੀ ਦੇ ਵਿਆਹ ਨੂੰ, ਮਹੀਨਾ ਬੱਕਰੀਆਂ ਕਨੀ ਆਇਆ ਗਿਆ। ਤੋ ਹਜੇ ਤੂੰ ਸ਼ੁਕਰ ਕਰ ਵੀ ਮੈਂ ਹਜੇ ਜ਼ੋਰ ਲਾ ਕੇ ਫੇਰ ਵੀ ਮੇਲੇ ਵਾਲੇ ਕਰ ਲਿਆ ਹੈ।
ਬਹੁਤ ਵਧੀਆ ਗੱਲ, ਬਹੁਤ ਵਧੀਆ।
ਆਪਾਂ ਐਵੇਂ ਆਖੀਏ, ਹਾਂ ਅੱਧੀਆਂ ਹੈਗੀਆਂ ਪੰਦਰਾਂ ਵੀਹ ਬੱਕਰੀਆਂ ਘਰੇ
ਹਜੇ ਅੱਧੀਆਂ ਘਰੇ ਹੋਣਗੀਆਂ। ਉਹ ਪੱਠਾਂ ਪੁੱਠਾਂ ਹੋਣੀਆਂ, ਬੋਕ ਹੋਣੇ ਦੋ ਬੜੇ।
ਪੱਠਾਂ ਨੇ। ਉਹ ਮਾਰ ਉਹਦੇ, ਉਹ ਨੰਗੀ, ਉਹ ਦੇਖ ਸਿਟੀ ਫੇਰ ਸਿਟੀ ਲਾ ਉਹਦੇ,
ਬੱਕਰੀਆਂ ਜਿਹੜੇ ਜਿਹੜੇ ਮੂੰਹ ਨੇ ਬੱਕਰੀਆਂ ਦੇ। ਬਾਕੀ ਕੁਛ ਦੇਖ ਸਕਦੇ ਹੋ ਤੁਸੀਂ ਬਾਈਆਂ ਦੀਆਂ ਮਿਹਨਤ ਬੋਲਦੀ ਆ ਜੀ, ਅਸਲ ਗੱਲ ਖੁਰਾਕ ਪੈਂਦੀ ਆ ਬੱਕਰੀਆਂ ਨੂੰ।
ਸਿਟੀ ਲਾ ਉਹਦੇ, ਬੰਨੀ ਵੀ ਆ ਫੇਰ ਰਹਿਣ ਦੇ, ਫੇਰ ਖੜੀ ਰਹਿਣ ਦੇ।
ਇਹ ਜਿਹੜੀਆਂ ਬੱਕਰੀਆਂ ਪੂਰੇ ਮੇਲੇ 'ਚ ਕਿਤੇ ਨਹੀਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ, ਸਰਦਾਰਾਂ ਦੀਆਂ ਬੱਕਰੀਆਂ ਨੇ ਇਹ ਰਣੀਕੇ ਵਾਲੀ। ਰਾਜੀ ਫੁੱਲ ਆ ਜੀ ਬਹੁਤ।
ਹੁਣ ਆਹ ਬੱਕਰੀ ਕੀ ਆਖੇਗਾ ਉਹ ਹੁਣ ਪੰਦਰਾਂ ਦਿਨਾਂ ਦਸ ਦਿਨਾਂ ਦੀ
ਆਹ ਬੱਕਰੀ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ,
ਉਹਦਾ ਕਰਕੇ ਬੱਕਰੀ ਘਰੇ ਵੀ ਮਹੀਨਾ।
ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਕੁਆਲਿਟੀ ਕਿਵੇਂ ਦੀ ਹੈ ਇਸ ਇਹ ਜਾਨਵਰਾਂ ਦੀ, ਆਪਣੇ ਰਣੀਕੇ ਵਾਲੇ ਸਰਦਾਰਾਂ ਦੀਆਂ ਬੱਕਰੀਆਂ ਦੀ ਕੁਆਲਿਟੀ ਕਿਵੇਂ ਦੀ ਹੈ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ ਆਪਾਂ ਨੂੰ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ ਬੱਕਰੀਆਂ ਦਾ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਚੱਲਦੀ ਹੋਈ ਵੀਡੀਓ ਨੂੰ, ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਬੈਲ ਆਈਕਨ ਵਾਲੀ ਘੰਟੀ ਜ਼ਰੂਰ ਦਬਾ ਦਿਆ ਕਰੋ, ਕਿਉਂ ਜਿਹੜੀ ਆਪਣੀਆਂ ਵੀਡੀਓ ਪਾਉਂਦੇ ਆ ਸਭ ਤੋਂ ਪਹਿਲਾਂ ਤੁਹਾਡੇ ਲਵੇ ਪਹੁੰਚ ਸਕਣ। ਇਹ ਵੀਡੀਓ ਆਪਾਂ ਦਸ ਮਿੰਟਾਂ ਦੀ ਇਸ ਇੰਨਾ ਹੀ ਬੱਕਰੀਆਂ ਦੀਆਂ ਬਣਾਵਾਂਗੇ। ਮੇਲੇ ਦੀ ਰੌਣਕ ਵਧਾ ਤਾ ਜਾਂ ਇਹ ਬੱਕਰੀਆਂ ਦੇ ਆਉਣ ਨਾਲ। ਆਹ ਬੱਕਰੀ ਦੇ ਕੰਨ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਆ। ਪੰਜਾਬ ਦੀ ਸਭ ਤੋਂ ਉੱਚ ਚੋਟੀ ਦੀ ਨਸਲ ਇਹਨੇ ਇਹ ਬਾਈ ਨੇ ਬਣਾਤੀ। ਇਹ ਬਾਈ ਲੋਕਾਂ ਨੂੰ ਦਿਖਾਉਂਦਾ ਵੀ ਇਹੋ ਜਿਹੀਆਂ ਨਸਲਾਂ ਬਣਾਓ ਤੇ ਪਿਓਰ ਕੁਆਲਿਟੀ 'ਤੇ ਕੰਮ ਕਰੋ।
ਅਦਰ ਬਰੀਡ ਨਾ ਲਿਆਓ, ਪਿਓਰ ਤੇ ਕੰਮ ਕਰੋ। ਬਾਕੀ ਆਹ ਪੱਠ ਦੀ ਦੇਖ ਸਕਦੇ ਹੋ ਫੇਸ ਕੁਆਲਿਟੀ, ਇਹ ਹੈ ਜੀ ਅਸਲ ਫੇਸ ਕੁਆਲਿਟੀ, ਪੰਚ ਫੇਸ ਜਿਹਨੂੰ ਕਹਿੰਦੇ ਹੁੰਦੇ ਨੇ। ਹੁਣ ਆਪਾਂ ਰਾਜੂ ਬਾਈ ਤੋਂ ਪੁੱਛਦੇ ਆਂ ਵੀ ਇਹ ਨਸਲ ਕਹੇ ਜੀ ਆ। ਰਾਜੂ ਬਾਈ ਤੋਂ ਪੁੱਛਦੇ ਆਂ ਆਪਾਂ ਵੀ ਰਾਜੂ ਬਾਈ ਦਾ ਇਹ ਬੱਕਰੀਆਂ ਬਾਰੇ ਕੀ ਕਹਿਣਾ ਹੈ ਤੇ ਹੋਰ ਨਵੇਂ ਵੀਰਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋ ਜੀ? ਕੀ ਕਹਿਣਾ ਬਾਈ ਇਹ ਬੱਕਰੀਆਂ ਬਾਰੇ? ਇਹਨਾਂ ਦੀਆਂ ਚਾਲੀ ਚਾਲੀ ਬਿਆਲੀ ਬਿਆਲੀ ਇੰਚ ਦੀਆਂ ਬੱਕਰੀਆਂ ਨੇ ਸਨੀ ਬਾਈ ਦੀਆਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਬੱਕਰੀਆਂ ਬਾਰੇ? ਬੋਲੋ।
ਇਹ ਵੀਰ ਸਨੀ ਬਾਈ ਸਨੀ ਜੀ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ। ਮੇਰੇ ਬਾਈ ਸਨੀ ਜੀ ਨੇ ਬਹੁਤ ਬਹੁਤ ਆਪਣੇ ਪੰਜਾਬ ਦੇ ਵਿੱਚ ਆਪਦਾ ਨਾਮ ਰੋਸ਼ਨ ਕੀਤਾ ਹੈ, ਕਿਉਂਕਿ ਰਣੀਕੇ ਵਾਲੇ ਸਰਦਾਰ ਕਿ ਜਿਨ੍ਹਾਂ ਨੇ ਸਾਰੇ ਪੰਜਾਬ ਦੇ ਵਿੱਚ ਸਿਰੇ ਤੋਂ ਸਿਰੇ ਕੰਮ ਲਾਇਆ, ਉਹਨਾਂ ਦੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿ ਇਹ ਵਧੀਆ ਤੋਂ ਵਧੀਆ ਨਸਲ ਆ ਮੇਰਾ ਵੀਰ, ਚੰਗੀ ਤੋਂ ਚੰਗੀ ਬੱਕਰੀ ਜਿੱਥੋਂ ਵੀ ਕਿਸੇ ਭਾਅ ਮਿਲੇ ਮੇਰਾ ਬਾਈ ਸਨੀ ਲੈ ਕੇ ਆਉਂਦਾ ਜ਼ਰੂਰ। ਚੰਗੀ ਤੋਂ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਉਹਨਾਂ ਨੇ ਰੱਖੀਆਂ ਹੋਈਆਂ ਨੇ ਤੇ ਅਸਲੀ ਆਪਣੇ ਪੰਜਾਬ ਦੇ ਵਿੱਚ ਉਹਨਾਂ ਦੇ ਖਾਨਦਾਨ ਦਾ ਖਰਨਾ ਅਸਲੀ ਹੈ ਜੀ, ਕੋਈ ਵੀ ਘਾਟ ਨਹੀਂ ਅੱਜ ਦੀ ਟਾਈਮ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਐਦੂ ਉੱਤੇ ਤਾਂ ਫਿਰ ਰੱਬ ਦਾ ਨਾਮ ਹੈ ਜੀ ਵੀ ਬਹੁਤ ਬਹੁਤ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ,
ਹਾਂ ਜੀ,
ਹਾਂ,
ਮਹਾਰਾਜ ਇਹਨਾਂ ਨੂੰ ਵਧਾਈ ਰੱਖੇ ਪਰਿਵਾਰ ਨੂੰ।
ਨਾ ਇਹ ਤਾਂ ਇਹਦਾ ਰੱਬ ਦੀ
ਕਿਉਂ ਜੀ, ਇਹਨਾਂ ਦਾ ਮਾਲ ਦੇਖ ਕੇ ਸਾਡਾ ਜੀ ਖੁਸ਼ ਹੁੰਦਾ ਜੀ।
ਸਾਰਾ ਮੇਲਾ ਹੀ ਮੇਲਾ ਹੀ ਖੁਸ਼ ਹੁੰਦਾ ਜੀ।
ਬਾਹਰੋਂ ਬਾਹਰੋਂ ਦੂਰੋਂ ਦੂਰੋਂ ਆਏ ਬਹੁਤ ਜਿਹੜੇ ਦੂਰੋਂ ਦੂਰੋਂ ਆਏ ਵਪਾਰੀ ਵਿਚਾਰੇ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਨੇ।
ਨਾ ਠੀਕ ਹੈ। ਮੇਰੇ ਦੇਖ ਕੇ ਪੁੱਤ ਇੱਧਰ ਹੋ ਜਾ।
ਇਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਚੜ੍ਹਦੀ ਆ ਇਲਾਕਿਆਂ ਦੇ ਬੰਦਿਆਂ ਨੂੰ।
ਨਾ ਇਹ ਤਾਂ
ਪੂਨਾ, ਮਹਾਰਾਸ਼ਟਰ, ਬੰਬਾ, ਗੁਹਾਟੀ, ਕੇਰਲਾ ਤੇ ਬਾਹਰੋਂ ਪਾਕਿਸਤਾਨ, ਹਿੰਦੁਸਤਾਨ, ਜਿੰਨਾ ਵੀ ਆਪਣਾ ਸਾਰਾ ਏਰੀਆ ਬਾਹਰੋਂ ਹੈ, ਸਭ ਖੁਸ਼ੀ ਚੜ੍ਹਦੀ ਹੈ ਇਹਨਾਂ ਮਾਲਾਂ ਨੂੰ ਦੇਖ ਕੇ। ਤੇ ਬਾਕੀ ਮੇਰਾ ਵੀਰ ਜਿਹੜਾ ਇਹਨਾਂ ਨੂੰ ਚਾਰਨ ਵਾਲਾ ਹੈ, ਵੀਰ ਜੀ ਉਰੇ ਆ ਜਾ ਬਾਈ। ਤੇ ਬਾਕੀ ਮੇਰਾ ਵੀਰ ਜਿਹੜਾ ਉਹ ਬਾਈ ਉਰੇ ਆ ਜਾ। ਤੇ ਬਾਕੀ ਮੇਰਾ ਵੀਰ ਜਿਹੜਾ ਇਹਨਾਂ ਨੂੰ ਚਾਰਦਾ, ਇਹਨਾਂ ਦੀ ਸੇਵਾ ਕਰਦਾ, ਉਸ ਯੋਧੇ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਨਾ ਜਿਹਦੇ ਸਿਰ ਤੇ ਮਾਲ ਬਹੁਤ ਵਧੀਆ ਕੰਟਰੋਲ ਕੀਤਾ ਹੋਇਆ ਜੀ।
ਓਏ ਪਰੇ ਹੋ। ਠੀਕ ਹੈ ਜੀ,
ਧੰਨਵਾਦ ਇਸ ਸੂਰਮੇ ਦੇ ਜਿਹਨੇ ਇਹ ਮਾਲ ਸਾਂਭਿਆ ਜੀ।
ਠੀਕ ਹੈ ਜੀ।
ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਮਾਲ ਦੇ ਦਰਸ਼ਨ ਪਾਓ ਜੀ, ਸਨੀ ਬਾਈ ਜੀ ਦੇ ਦਰਸ਼ਨ ਪਾਓ ਜੀ।
ਨਾ ਠੀਕ ਹੈ,
ਤੇ ਬਹੁਤ ਵਧੀਆ ਵਧੀਆ ਮਾਲ, ਬੀਟਲ ਮਾਲ ਪਿਓਰ ਆਪਣੇ ਪੰਜਾਬ ਦੀ ਨਸਲ।
ਇਹ ਬਾਈ ਬੱਕਰੀਆਂ ਸਾਂਭਦਾ ਆਪਣੀ।
ਮਾਸ਼ਾਅੱਲਾ, ਠੀਕ ਹੈ ਜੀ।
ਹਾਂਜੀ, ਚੱਲ।
ਬਾਕੀ ਇੱਕ ਵਾਰ ਬੱਕਰੀਆਂ ਤੇ ਹੋਰ ਫੇਰਾ ਪਵਾ ਦੇਣਾ ਸੀ ਤੁਹਾਡੀਆਂ। ਤੇ ਆਹ ਪੱਠ ਦੀ ਕੰਨਾਂ ਦੀ ਲੰਬਾਈ ਦੇਖ ਸਕਦੇ ਹੋ, ਫੇਸ ਕੁਆਲਿਟੀ। ਬਾਈ ਨੇ ਨਸਲ ਸਿਰਾ ਕੱਢਤੀ ਜੀ ਪੰਜਾਬ ਚੋਂ, ਨਾਮ ਚਲਾਤਾ ਆਪਣਾ। ਬਾਕੀ ਰਾਜੂ ਬਾਈ ਦੇ ਵਿਚਾਰ ਵੀ ਸੁਣੇ ਨੇ ਤੁਹਾਨੇ, ਬਹੁਤ ਹੀ ਸੋਹਣੇ ਵਿਚਾਰ ਕਹੇ ਨੇ ਰਾਜੂ ਬਾਈ ਨੇ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ, ਤੇ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਤੇ ਇਹ ਮਾਲ ਸਭ ਤੋਂ ਸਿਰਾ ਆਪਣੇ ਇੱਥੇ ਮੇਲੇ 'ਚ। ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ ਵੀ ਕਿਵੇਂ ਕੁਆਲਿਟੀ ਦੀਆਂ ਬੱਕਰੀਆਂ ਹੈ ਜਾਂ ਨਹੀਂ ਤੁਹਾਡੀ ਨਿਗਾਹ ਦੇ ਨਜ਼ਰੀਏ 'ਚੋਂ ਦੇਖ ਸਕਦੇ ਹੋ। ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣਾ ਚੈਨਲ, ਤੇ ਬੈਲ ਆਈਕਨ ਵਾਲੀ ਘੰਟੀ ਵੀ ਜ਼ਰੂਰ ਦਬਾਇਓ, ਕਿਉਂ ਵਧੀਆ ਤੋਂ ਵਧੀਆ ਕੁਆਲਿਟੀ ਦੇ ਜਾਨਵਰ ਪਾਉਂਦੇ ਰਹਿੰਦੇ ਆਪਾਂ ਆਪਣੇ ਚੈਨਲ ਤੇ, ਜੋ ਤੁਹਾਨੂੰ ਵੱਧ ਤੋਂ ਵੱਧ ਦਿਖਣ। ਚਲੋ ਧੰਨਵਾਦ ਕਰਦੇ ਹਾਂ ਜਿਹੜੇ ਵੀ ਆਪਣੀ ਇਹ ਵੀਡੀਓ ਦੇਖੀ, ਤੇ ਸ਼ੇਅਰ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ। ਬਾਕੀ ਬੱਕਰੀਆਂ ਵੀ ਦੇਖ ਸਕਦੇ ਹੋ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ। ਇਹ ਨੈਕਸਟ ਪਾਰਟ ਬਣਾਉਣੇ ਆ।